ਸਤਿ ਸ਼੍ਰੀ ਅਕਾਲ ਦੋਸਤੋ, Punjab Farming YouTube channel ਔਰ Facebook page ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਵਾਲੀ ਜਿਹੜੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ ਪਿੰਡ ਮਾਹੂਆਣੇ ਤੋਂ। ਪਿਛਲੇ ਸਾਲ ਵੀ ਆਪਾਂ ਇਸ ਗਾਂ ਦੀ ਵੀਡੀਓ ਬਣਾਈ ਸੀ, ਉਦੋਂ ਇਹ ਪਹਿਲੇ ਸੂਏ ਸੂਈ ਸੀ। ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ, ਇਹ S34 ਦੇ ਸੀਮਨ ਤੋਂ ਹੈ। ਇਹਨਾਂ ਦੀ ਮਦਰ ਜਿਹੜੇ ਫਾਰਮਰ ਦੇ ਘਰੇ ਆਪਾਂ ਖੜੇ ਇਹਨਾਂ ਕੋਲੇ ਸੀਗੀ। ਆਪਾਂ ਵੀਰ ਹੋਣਾਂ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਪਿਛਲੇ ਸੂਏ ਇਸ ਗਾਂ ਨੇ ਨਾਗਰ ਜਿਹੜਾ ਸੀਮਨ ਲੱਗਿਆ ਸੀ KGSG ਦਾ, ਉਹਦੀ ਵੱਛੀ ਦਿੱਤੀ ਹੈ। ਜਿਹੜੀ ਉਹ ਵੱਛੀ ਆ ਉਹ ਇੱਧਰ ਖੜੀ ਹੋਈ ਹੈ। ਚੰਗੇ ਕਰੈਕਟਰ ਦੇ ਵਿੱਚ ਬਹੁਤ ਸੋਹਣੀ ਸਾਹੀਵਾਲ ਜਿਹੜੀ ਵੱਛੀ ਇਹਨੇ ਦਿੱਤੀ ਸੀ। ਤੇ ਇਸ ਸਾਲ ਹੁਣ ਇਹਨੂੰ ਜਦੋਂ ਦੁਬਾਰਾ ਸੂਈ ਹੈ ਤਾਂ ਲਗਭਗ 10 ਕੁ ਦਿਨਾਂ ਦੀ ਸੂਈ ਹੈ। ਵੀਡੀਓ ਦੇ ਵਿੱਚ ਜਿਹੜੀ ਤੁਸੀਂ ਵੱਛੀ ਦੇਖ ਰਹੇ ਹੋ, ਇਸ ਸਾਲ ਦੇ ਇਸ ਸੂਏ ਦੀ ਇਹਦੀ ਵੱਛੀ ਹੈ। ਵੀਡੀਓ ਬਣਾਉਣ ਦਾ ਜਿਹੜਾ ਆਪਣਾ ਮਕਸਦ ਹੈ, ਇੱਕ ਤਾਂ ਤੁਹਾਨੂੰ ਬਰੀਡ ਕੁਆਲਿਟੀ ਦਿਖਾਉਣੀ ਹੈ ਕਿ ਸਾਹੀਵਾਲ ਗਾਈਆਂ ਕਿਹੋ ਜਿਹੀਆਂ ਹੁੰਦੀਆਂ। ਕਈ ਵਾਰੀ ਆਪਾਂ ਰਾਠੀ ਗਾਈਆਂ ਨੂੰ ਜਾਂ ਮਿਕਸ ਗਾਈਆਂ ਨੂੰ ਆਪਾਂ ਸਾਹੀਵਾਲ ਦਾ ਨਾਂ ਦੇਈ ਜਾਂਦੇ ਹਾਂ, ਫਿਰ ਉਹ ਖਰਾਬ ਕਰਦੀਆਂ ਤੇ ਅਸੀਂ ਸੋਚਦੇ ਹਾਂ ਵੀ ਸਾਹੀਵਾਲ ਗਾਂ ਦੁੱਧ ਨਹੀਂ ਦਿੰਦੀ। ਦੂਸਰਾ, ਬਹੁਤ ਫਾਰਮਰਾਂ ਦੇ ਮਨ ਦੇ ਵਿੱਚ ਇਹ ਵਹਿਮ ਹੈ ਕਿ ਜਿਹੜੀ ਸਾਹੀਵਾਲ ਹੈ ਇਹ ਜ਼ਿਆਦਾ ਦੁੱਧ ਨਹੀਂ ਦਿੰਦੀ। ਤੋ ਇਹਦੇ ਕਿੰਨਾ ਦੁੱਧ ਹੈ ਤੇ ਕਿਵੇਂ ਦੀ ਬਰੀਡ ਹੈ, ਇਹ ਸਾਰੀ ਗੱਲਬਾਤ ਅਸੀਂ ਫਾਰਮਰ ਦੇ ਨਾਲ ਤੁਹਾਡੀ ਕਰਾਵਾਂਗੇ ਤੇ ਅਸੀਂ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਾਉਣੀ ਹੈ। ਹਾਂਜੀ, ਫਾਰਮਰ ਸਾਡੇ ਨਾਲ ਹੈ ਸਰਦਾਰ ਸੁਖਵੀਰ ਸਿੰਘ ਜੀ, ਪਿੰਡ ਮਾਹੂਆਣਾ। ਅਸੀਂ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਇਹਦੇ ਬਾਰੇ ਗੱਲਬਾਤ ਵੀ ਕਰ ਸਕਦੇ ਹੋ ਕਿ ਵਾਕਈ ਇਹਨਾਂ ਕੋਲੇ ਗਾਂ ਜਿਹੜਾ ਇਸ ਢੰਗ ਦਾ ਦੁੱਧ ਦੇ ਰਹੀ ਹੈ ਜਾਂ ਨਹੀਂ ਦੇ ਰਹੀ। ਸਾਰੀ ਗੱਲਬਾਤ ਕਰ ਰਹੇ ਹੋ। ਸਾਹੀਵਾਲ ਬਾਰੇ ਜਿਹੜੇ ਆਪਣੇ ਆਮ ਫਾਰਮਰਾਂ ਦੇ ਭੁਲੇਖੇ ਹੈ, ਉਹ ਸਾਰੇ ਜਿਹੜੇ ਦੂਰ ਹੋ ਜਾਣਗੇ ਫਾਰਮਰ ਨਾਲ ਗੱਲ ਕਰਕੇ। ਹਾਂਜੀ ਸੁਖਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਜੀ।
ਅੱਛਾ ਬਾਈ ਜੀ, ਪਿਛਲੇ ਸਾਲ ਵੀ ਆਪਾਂ ਵੀਡੀਓ ਬਣਾਈ ਸੀ, ਉਦੋਂ ਆਪਣੀ ਜਿਹੜੀ ਵਹਿੜ ਹੈ ਪਹਿਲੇ ਸੂਈ ਸੂਈ ਸੀ, ਉਦੋਂ ਆਪਾਂ ਸੀਮਨ ਲਾਇਆ ਸੀ ਇਹਦੇ ਨਾਗਰ ਦਾ।
ਹਾਂਜੀ। ਹਾਂਜੀ। ਨਾਗਰ ਦਾ ਜੀ।
ਤੇ ਇਸ ਵਾਰ ਜਿਹੜੀ ਇਹ ਬੱਚਾ ਆਇਆ, ਇਹ ਤੁਸੀਂ ਆਪ ਹੀ ਦੱਸੋ ਜੀ।
ਸਹਿਦੇਵ ਦਾ ਜੀ।
ਇਹ KGSG Noor Mahal ਵਾਲਿਆਂ ਦੇ ਸਹਿਦੇਵ ਦਾ।
ਹਾਂਜੀ ਹਾਂਜੀ।
ਠੀਕ ਲੱਗਾ ਜੀ ਬੱਚਾ ਤੁਹਾਨੂੰ?
ਬਹੁਤ ਵਧੀਆ ਜੀ।
ਸੋਹਣਾ ਆਇਆ ਬੱਚਾ।
ਹਾਂਜੀ ਹਾਂਜੀ।
ਬਹੁਤ ਜਿਹੜੀ ਬਰੀਡ ਕੁਆਲਿਟੀ ਬਹੁਤ ਚੰਗੀ ਹੈ।
ਬਹੁਤ ਚੰਗੀ।
ਤੇ ਕਿਵੇਂ ਲੱਗਿਆ ਜੀ ਸਾਹੀਵਾਲ ਰੱਖ ਕੇ ਤੁਹਾਨੂੰ?
ਬਹੁਤ ਵਧੀਆ ਬਾਈ।
ਅਮਰੀਕਨ ਦੇ ਮੁਕਾਬਲੇ ਠੀਕ ਲੱਗਦੀ ਆ?
ਬਹੁਤ ਚੰਗੀ ਜੀ।
ਬਹੁਤ ਚੰਗੀ।
ਹਾਂਜੀ।
ਐਤਕੀ ਕਿੰਨਾ ਦੁੱਧ ਚੋਈ ਜਾਂਦੇ ਹੋ?
ਇਹਦਾ ਇੱਕ 18 ਤੋਂ 20 ਲੀਟਰ ਹੈ ਜੀ।
18 ਤੋਂ 20 ਲੀਟਰ।
ਹਾਂਜੀ।
ਮਤਲਬ ਬੱਚੇ ਨੂੰ ਛੱਡ ਕੇ ਸਵੇਰ ਕਿੰਨਾ ਚੋ ਲੈਂਦੇ ਹੋ?
ਅਸੀਂ ਬੱਚੇ ਨੂੰ ਛੱਡ ਕੇ ਸਵੇਰ 7 ਲੀਟਰ ਟਾਈਮ ਦਾ ਚੋਣਾ ਜੀ ਇਹਦਾ।
ਪੂਰਾ ਰੱਜ ਕੇ ਚੋਂਦਾ ਬੱਚਾ?
ਹਾਂ ਜੀ।
ਕਿੰਨੇ ਥਣ ਛੱਡਦੇ ਹੋ ਬੱਚੇ ਨੂੰ?
ਦੋ ਥਾਂ ਬੱਚੇ ਨੂੰ ਛੱਡਦੇ ਜੀ ਇਹਦਾ।
ਦੋ ਥਣ ਬੱਚੇ ਨੂੰ ਛੱਡ ਕੇ।
ਹਾਂਜੀ ਹਾਂਜੀ, ਇੱਕ ਮਹੀਨਾ ਛੱਡਾਂਗੇ।
ਇੱਕ ਮਹੀਨਾ?
ਹਾਂਜੀ।
ਨਹੀਂ, ਇਹਨੂੰ ਤੁਸੀਂ 2 ਮਹੀਨੇ ਦੁੱਧ ਪਿਆਇਓ, 2 ਮਹੀਨੇ ਜ਼ਰੂਰੀ ਹੈ।
ਠੀਕ ਹੈ। ਹਾਂਜੀ।
ਤੇ ਜਿਹੜਾ ਮਤਲਬ ਸ਼ਾਮ ਵਾਲਾ ਦੁੱਧ ਵੀ ਇੰਨਾ ਕੀ ਹੋ ਜਾਂਦਾ?
ਹਾਂ, ਬਸ ਸ਼ਾਮ ਵਾਲਾ ਕੋਈ ਕਿਲੋ ਘੱਟ ਰੱਖ ਲਓ।
ਕਿਲੋ ਘੱਟ, ਦਿਨ ਛੋਟੇ ਹੈ।
ਹਾਂਜੀ ਹਾਂ, ਦਿਨ ਛੋਟੇ ਆ ਜੀ।
ਤੇ ਰੱਖ ਰਖਾਵ ਦੇ ਵਿੱਚ ਜਾਂ ਸਾਂਭ ਸੰਭਾਲ ਦੇ ਵਿੱਚ ਤੁਹਾਨੂੰ ਸੌਖ ਰਹਿੰਦੀ ਹੈ ਇਹਨੂੰ ਸਾਂਭਣ ਦੇ ਵਿੱਚ?
ਕੋਈ ਦਿੱਕਤ ਨਹੀਂ ਬਾਈ ਜੀ।
ਗਰਮੀ ਦੇ ਵਿੱਚ ਕੋਈ ਜਿਹੜੇ ਹੌਂਕਣ ਦੀ ਸਮੱਸਿਆ ਜਾਂ ਕੋਈ ਹੋਰ ਦਿੱਕਤ?
ਇਹ ਤਾਂ ਧੁੱਪੇ ਹੋ ਕੇ ਬਹਿੰਦੀਆਂ ਜੀ।
ਧੁੱਪੇ ਹੋ ਕੇ ਬਹਿੰਦੀਆਂ, ਠੀਕ ਹੈ।
ਹਾਂਜੀ ਹਾਂਜੀ।
ਤੇ ਕੋਈ ਐਕਸਟਰਾ ਖੁਰਾਕ ਦੇਣ ਦੀ ਲੋੜ ਹੈ ਇਹਨੂੰ ਕਿ ਆਮ
ਨਾ, ਆਮ ਪਾਉਣੇ ਬਾਈ ਫੀਡ ਨੂੰ।
ਆਮ ਫੀਡ ਤੇ?
ਹਾਂ, ਕੋਈ ਬਸ 3 ਕਿਲੋ ਫੀਡ ਪਾਉਣਾ ਮੈਨੂੰ।
ਠੀਕ ਹੈ।
1.5-2 ਕਿਲੋ ਤੜਕੇ, 1.5-2 ਕਿਲੋ ਆਥਣੇ ਬਸ।
ਬਿਮਾਰੀ ਸ਼ਮਾਰੀ ਦੀ ਵੀ ਆਮ ਗਾਈਆਂ ਨੂੰ ਕਿਰਪਾ ਹੈ?
ਨਾ ਜੀ, ਜਮਾਂ ਕਦੇ।
ਚਲੋ ਚੰਗੀ ਗੱਲ ਹੈ।
ਹਾਂਜੀ ਹਾਂਜੀ।
ਤੇ ਮੇਰਾ ਖਿਆਲ ਚਿੱਚੜਾਂ ਵਗੈਰਾ ਦੀ ਸਮੱਸਿਆ ਕਿੰਨੀ ਕੁ ਆਉਂਦੀ ਇਹਨਾਂ ਨੂੰ?
ਨਾ ਇਹਨੂੰ ਬਾਈ ਕੋਈ ਚਿੱਚੜ, ਨਾ ਇਹ ਲਿਬੜੇ।
ਨਾ ਲਿਬੜੇ,
ਹਾਂ, ਚੋਣ ਵੇਲੇ ਭਾਵੇਂ ਥਣ ਦੇ ਧੋ ਨਾ, ਇੰਨੀ ਸਾਫ਼ ਰਹੀ।
ਇੰਨੀ ਸਾਫ਼ ਰਹਿੰਦੀ ਹੈ। ਮਤਲਬ ਇਹ ਨਹੀਂ ਵੀ ਗੋਹਾ ਕਰ ਲਿਆ ਤੇ ਗੋਹੇ ਤੇ ਬਹਿ ਜੂਗੀ, ਸਾਫ਼ ਸੁਥਰੀ ਗਾਂ ਰਹਿੰਦੀ ਹੈ।
ਨਾ ਨਾ ਨਾ। ਅਮਰੀਕਨ ਦੇ ਮੁਕਾਬਲੇ 'ਚ ਇਹਦਾ ਖਰਚਾ ਮੈਨੂੰ ਲੱਗਦਾ 30 ਕੁ ਪੈਸੇ ਜੀ।
ਆਮ ਬਈ ਯਾਰ ਜਿਹੜੇ ਫਾਰਮਰ ਆਪਣੇ, ਉਹਨਾਂ ਦੇ ਮਨ 'ਚ ਇਹ ਗੱਲ ਹੁੰਦੀ ਹੈ ਵੀ ਜਿਹੜੀ ਸਾਹੀਵਾਲ ਆ ਯਾਰ ਇਹ ਦੁੱਧ ਨਹੀਂ ਦਿੰਦੀ ਗੀ, ਤੇ ਤੁਹਾਡਾ ਐਕਸਪੀਰੀਅੰਸ ਕੀ ਰਿਹਾ?
ਨਾ ਨਾ ਬਾਈ, ਇਹ ਤਾਂ ਹੁਣ ਬਿਨਾਂ ਝੂਠ ਤੋਂ ਚੋ ਦਿੰਨੇ ਆ, ਜਿੱਥੇ ਪੈਰ ਧਰ ਲਿਆ ਚੱਕਦੀ ਵੀ ਨਹੀਂ।
ਠੀਕ ਹੈ,
ਉਹ ਨਾ ਲਾਲ ਰੰਗ ਵੇਖ ਕੇ ਲੋਕ ਸਾਹੀਵਾਲ ਆਖੀ ਜਾਂਦੇ ਸਾਰੀਆਂ ਨੂੰ।
ਠੀਕ ਹੈ, ਮਤਲਬ ਕਿ ਹਾਂ ਆਪਾਂ ਮਤਲਬ ਪੀੜ੍ਹੀ ਦਰ ਪੀੜ੍ਹੀ ਹੁਣ ਇਹ 'ਤੇ ਮਿਹਨਤ ਕਰ ਰਹੇ ਹਾਂ, ਆਪਣੇ ਕੋਲ ਬੱਚੇ ਆ ਰਹੇ ਆ, ਤਾਂ ਆਪਾਂ ਜਿਹੜਾ ਦਿਖਾ ਸਕਦੇ ਹਾਂ ਬੰਦੇ ਨੂੰ ਰਿਜ਼ਲਟ।
ਹਾਂਜੀ, ਕਰ ਰਹੇ ਹਾਂ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਸਾਨ ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਗੁਣ ਆ ਜਿਹੜੇ ਸਾਹੀਵਾਲ ਦੇ ਵਿੱਚ ਬਹੁਤ ਆ। ਜੇ ਅਸੀਂ ਬਰੀਡ ਤੇ ਕੰਮ ਕਰੀਏ, ਚੰਗੇ ਸੀਮਨ ਤੇ ਕੰਮ ਕਰੀਏ, ਤਾਂ ਜਿਹੜੀ ਸਾਹੀਵਾਲ ਗਾਂ ਵੀ ਦੁੱਧ ਦੇ ਵਿੱਚ ਕਮੀ ਨਹੀਂ। ਇਹਦਾ ਫੈਂਟ ਵੀ ਜ਼ਿਆਦਾ ਜ਼ਿਆਦਾ ਦੁੱਧ ਫੈਂਟ ਬਹੁਤ ਵਧੀਆ।
ਬਹੁਤ ਵਧੀਆ ਦੁੱਧ ਆ ਜੀ। ਹਾਂਜੀ ਹਾਂਜੀ।
ਸੋ ਜੇ 20 ਲੀਟਰ ਦੁੱਧ ਸਾਹੀਵਾਲ ਗਾਂ ਦਿੰਦੀ ਹੈ ਤਾਂ ਤੁਸੀਂ ਉਹਦੇ ਮੁਕਾਬਲੇ ਵੀ 30 ਲੀਟਰ ਜਿਹੜੀ HF ਉਹਦੇ ਮੁਕਾਬਲੇ ਦੁੱਧ ਗਿਣ ਸਕਦੇ
ਹਾਂ ਜੀ, 30 ਕੀ ਉਹਦਾ ਖਰਚਾ ਘੱਟ ਹੈ ਜੀ ਉਹਦੇ ਨਾਲ।
ਆ, ਤੇ ਫੈਂਟ ਵੀ ਇਹਦੀ ਜਿਹੜੀ ਵੱਧ ਜਾਂਦੀ, ਵੱਧ ਜਾਂਦੀ।
ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਸੋ ਅਸੀਂ ਇਹ ਨਹੀਂ ਕਹਿ ਸਕਦੇ ਵੀ ਦੇਸੀ ਗਾਈਆਂ ਜਿਹੜੀਆਂ ਦੁੱਧ ਨਹੀਂ ਦਿੰਦੀਆਂ।
ਹਾਂਜੀ।
ਆਪਾਂ ਕਿਸੇ ਬਰੀਡ ਨੂੰ ਇਹ ਨਹੀਂ ਵੀ ਆਪਾਂ ਕਿਸੇ ਬਰੀਡ ਨੂੰ ਨਿੰਦਣ ਨਾਲ ਮਤਲਬ ਕਿ ਕਰ ਰਹੇ ਹਾਂ ਗੱਲਬਾਤ, ਜਾਂ ਆਪਾਂ ਕਿਸੇ ਬਰੀਡ ਨੂੰ ਲਾਈਕ ਨਹੀਂ ਕਰਦੇ। ਆਪਣੀ ਚੈਨਲ ਤੇ ਤੁਹਾਨੂੰ ਸਾਰੀ ਬਰੀਡ ਦੇ ਵੀਡੀਓ ਮਿਲਣਗੀਆਂ, ਪਰ ਇੱਕ ਜਿਹੜਾ ਸਾਡੇ ਪੰਜਾਬ ਦੀ ਬਰੀਡ ਆ ਸਾਹੀਵਾਲ ਹੈ, ਰੱਖਣ ਦੇ ਵਿੱਚ ਸੌਖੀ ਹੈ, ਗਰਮੀ ਨੂੰ ਜਿਹੜਾ ਇਹ ਬਹੁਤ ਟੈਂਪਰੇਚਰ ਨੂੰ ਝੱਲਦੀ ਹੈ, ਤੇ ਹੋਰ ਵੀ ਇਹਦੇ 'ਚ ਗੁਣ ਬਹੁਤ ਹੈ, ਦੁੱਧ ਵੀ ਇਹਦਾ ਸੰਘਣਾ ਹੈ, ਤੇ ਜਿਹੜਾ ਬਿਮਾਰੀਆਂ ਸ਼ਮਾਰੀਆਂ ਦੇ ਮੈਡੀਕਲ ਖਰਚੇ ਇਹਦੇ ਉਹ ਵੀ ਘੱਟਦੇ ਆ। ਸੋ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਆਪਾਂ ਇਹਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਦੇਣ ਵਾਸਤੇ ਤੁਹਾਨੂੰ ਵੀਡੀਓ ਬਣਾਈ ਹੈ। ਬਾਕੀ ਹਰੇਕ ਨਸਲ ਆਪਦੀ ਜਗ੍ਹਾ ਤੇ ਚੰਗੀ ਹੈ, ਆਪਾਂ ਕਿਸੇ ਨਸਲ ਨੂੰ ਮਾੜਾ ਚੰਗਾ ਕਲੇਮ ਨਹੀਂ ਕਰਦੇਗੇ। ਸੋ ਜਿਹੜੇ ਵੀ ਕਿਸਾਨ ਵੀਰ ਸਾਹੀਵਾਲ ਬਾਰੇ ਜਾਣਨਾ ਚਾਹੁੰਦੇ ਆ, ਉਹ ਵੀਰ ਜੀ ਸੁਖਵੀਰ ਹੋਰਾਂ ਨਾਲ ਵੀ ਗੱਲ ਕਰ ਸਕਦੇ ਆ। ਮੈਂ ਆਪਣਾ ਨੰਬਰ ਵੀ ਜਿਹੜਾ ਦਿੱਤਾ ਹੋਇਆ ਚੈਨਲ ਤੇ, ਤੁਸੀਂ ਮੇਰੇ ਨਾਲ ਵੀ ਗੱਲ ਕਰ ਸਕਦੇ ਹੋ। ਤੇ ਸਾਹੀਵਾਲ ਬਰੀਡ ਆ ਜਿਹੜਾ ਬਹੁਤ ਚੰਗਾ ਰਿਜ਼ਲਟ ਤੁਹਾਡੇ ਸਾਹਮਣੇ ਹੈ। 20 ਲੀਟਰ ਦੁੱਧ ਆ ਜਿਹੜਾ ਦੂਜੇ ਸੂਏ ਦਾ, ਪਹਿਲੇ ਸੂਏ ਦਾ ਜਿਹੜਾ ਦੁੱਧ ਸੀਗਾ ਉਹ 15-16 ਲੀਟਰ ਇਹਨੇ ਦਿੱਤਾ ਸੀਗਾ। ਬਹੁਤ ਸ਼ਾਂਤ ਤੇ ਬਹੁਤ ਵਧੀਆ ਬਰੀਡ ਕੁਆਲਿਟੀ ਦੀ ਇਹ ਜਿਹੜੀ ਗਊ ਹੈ। ਸੋ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਬਰੀਡ ਕਿਵੇਂ ਲੱਗਿਆ, ਕਿਹੋ ਜਿਹੀ ਲੱਗੀ ਗਾਂ ਇਹ। ਬਹੁਤ ਬਹੁਤ ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ।